ਪਹੁੰਚ ਗਏ ਜੀ ਘੁੰਮਦੇ ਘੁਮਾਉਂਦੇ ਘਰ।
ਪਹੁੰਚ ਗਏ।
ਤੇਰੀ ਘਰ ਵਾਲੀ ਨੂੰ ਸੂਟ ਦਵਾ ਲਿਆ।
ਠੀਕ ਹੈ ਜੀ।
ਤੇ ਵੈਸੇ ਬੀਬੀਆਂ ਨਾਲ ਘੁੰਮਣਾ ਬਹੁਤ ਔਖਾ। ਓਏ ਹੋਏ, ਆਹ ਤਾਂ ਦੇਖੋ ਜੀ, ਵੱਟ ਕੱਢੇ ਪਏ ਨੇ ਸਬਜ਼ੀ ਦੇ। ਐਵੇਂ ਨਹੀਂ ਫਿਰ, ਐਵੇਂ ਨਹੀਂ ਫਿਰ, ਐਵੇਂ ਤਾਂ ਫਿਰ ਗੱਲਬਾਤ ਜਿਹੜੀ ਹੈਗੀ ਹੈ ਹੈਗੀ ਉਹ ਆ।
ਪਾਪਾ, ਮੈਂ ਤਾਂ ਜੂਸ ਪੀਣਾ।
ਹਾਂ, ਮਾਮੇ ਨੂੰ ਪੁੱਛ ਜੂਸ ਦੱਸ ਤਾਂ ਇਹਨੂੰ ਪਤਾ ਫਿਰ ਵੀ ਪਿਆ ਇੱਥੇ, ਮਾਮੇ ਨੇ ਪਹਿਲੇ ਹੀ ਲਿਆ ਕੇ ਰੱਖਿਆ ਪਿਆ।
ਏਦਾਂ ਪਤਾ।
ਹਾਂ।
ਇਹ ਤਾਂ ਬੋਤਲ ਚਾਹੀਏ।
ਤੁਸੀਂ ਬਣੇ।
ਨਹੀਂ, ਮੈਂ ਨਹੀਂ ਮਿੱਠਾ ਪੈਣਾ।
ਮੈਂ ਤਾਂ ਉਹਦੇ ਵਿੱਚ ਹੀ ਪੀਂਦੀ ਹੈ।
ਕਿਹਦੇ ਚ? ਮੈਂ ਪਾਣੀ ਪੀ ਲੂੰਗਾ ਯਾਰ,
ਦੂਏ।
ਨਾ ਮੈਂ
ਮੇਰਾ ਤਾਂ ਗਲਾ ਸੁੱਕਿਆ ਵਾ।
ਪਾਪਾ ਕੋਲ ਮੈਂ ਰੋਟੀ ਚੱਕ ਕੇ ਦਿਖਾਉਣਾ ਮਾਂ।
ਕਿਆ ਪੁੱਤ?
ਇਹ ਬਣਾ ਐ ਤਾਂ
ਰੋਟੀ ਰੱਖ ਦਿਖਾਓ। ਦੂਏ ਵਿੱਚ, ਛੋਟੇ ਵਿੱਚ, ਛੋਟੇ ਵਿੱਚ।
ਐ ਤਾਂ ਆ ਛੋਟਾ ਹੀ ਆ।
ਉਹ ਪਰੇ ਵਾਲੇ ਚ ਕਹਿੰਦੀ ਐ।
ਐ ਤਾਂ
ਹਾਂ, ਇਹ ਵਿੱਚ।
ਨਾ ਨਾ ਨਾ
ਲੈ।
ਰੱਖਿਆ, ਰੋਟੀ ਖਾ। ਹਾਂ।
ਇਹੋ ਜਿਹਾ ਭਾਈ ਚਾਹੀਦਾ ਤੁਹਾਡੇ ਪਿੱਛੇ ਤੇ ਸਬਜ਼ੀ ਵੀ ਤਿਆਰ, ਰੋਟੀ ਵੀ ਤਿਆਰ, ਮਟਰ ਪਨੀਰ ਦੀ ਸਬਜ਼ੀ ਬਣਾਈ ਆਪਣੇ ਜੀਜੇ ਦੇ ਪਸੰਦ ਦੀ। ਹੈਂ,
ਖਾ ਗਿਆ ਡੈਡੀ ਤੋਂ ਤਿੰਨ ਦੋ ਰੋਟੀ ਖਾਣ ਲੱਗਾ ਤਾਂ ਤਿੰਨ ਖਾ ਗਿਆ।
ਤਾਂ ਹੀ ਡੈਡੀ ਨੇ ਜਦੇ ਹਾਮੀ ਭਰਤੀ, ਕਹਿੰਦਾ ਸਬਜ਼ੀ ਦੇ ਪੱਟ ਕੱਢੇ ਪਏ ਆ।
ਮੇਰਾ ਭਰਾ ਹੈ।
ਹਾਂ,
ਥੋੜਾ ਸਾਦਾ ਵੀ ਘੱਟ ਕੇ ਰੱਖਿਆ ਹੋਇਆ ਮੇਰਾ।
ਐਟਮਾਂ ਪੂਰੀਆਂ ਕਰੀ ਬੈਠਾ ਹੈ।
ਬਸ ਲਾ ਦੇ ਟੇਬਲ ਤੇ ਰੋਟੀ।
ਹਾਂ, ਆਪ ਤੂੰ ਨਾਲ ਹੋ ਕੇ ਲਵਾ।
ਆ ਜਾ।
ਵਾਹਿਗੁਰੂ।
ਮੈਂ ਬਾਹਰ ਬਹਿ ਕੇ ਰੋਟੀ ਖਾਣੀ ਫਿਰ ਟੇਬਲ ਤੇ।
ਮੈਂ ਟੇਬਲ ਲਾਤਾ ਤਾਂ ਅੰਦਰ।
ਟੇਬਲ ਪਰੇ ਬਹਿ ਜਾਂਦੇ ਅੰਦਰ।
ਕਿੰਨੀਆਂ ਗੋਲੀਆਂ ਖਾ ਭਾਈ?
ਕੌਲੀਆਂ ਰੱਖ ਹੁਣ ਦੇਖ, ਚਾਰ ਜਣੇ ਤਾਂ ਅਸੀਂ ਹਾਂ।
ਹਾਂ, ਪੰਜ।
ਪੰਜ ਜਣੇ, ਚਾਰ ਆ ਕਿ ਪੰਜ ਆ?
ਪੰਜ।
ਸੁਰਿੰਦਰ ਸਮੇਤ ਪੰਜ ਹੋ ਜਾਣੇ ਜੇ ਸੁਰਿੰਦਰ।
ਪੰਜ ਆ ਛੇ ਹੋ ਜਾਣ।
ਚਾਰ ਜਣੇ ਅਸੀਂ, ਦੋ ਅਸੀਂ, ਤਿੰਨ ਉਹ, ਪੰਜ ਜਣੇ।
ਤੇ ਤੂੰ ਵੀ ਬਹਿ ਜਾ।
ਹਾਂ, ਉਹ ਪੰਜ ਜਣੇ। ਹੌਲੀ ਤਾਂ ਬੋਲ ਲੈ, ਕਿੱਕਣਾ ਬੋਲਦਾ ਉਹਨੂੰ। ਜੇ ਅੱਜ ਕੰਮ ਕਰ ਲਿਆ ਔਖਾ ਹੁੰਦਾ।
ਨਾ, ਮੈਂ ਨਹੀਂ ਔਖਾ ਹੁੰਦਾ ਇਹਨੂੰ।
ਹਾਂ, ਤਾਂ ਬੋਲਿਆ ਤਾਂ ਰੋਬ ਦੇ ਨਾਲ।
ਇਹ ਭਾਰੀ ਹੈ।
ਹਾਂ ਹਾਂ, ਸੁਰਿੰਦਰ।
ਹਾਂਜੀ ਭਾਜੀ, ਸਬਜ਼ੀ ਬਹੁਤ ਵਧੀਆ।
ਕਿਆ ਕਹੇ, ਕਿਆ ਕਹਿੰਦੀ ਸਬਜ਼ੀ ਦੀ? ਸਬਜ਼ੀ ਤਾਂ ਨੇ ਉਂਗਲੀਆਂ ਚੜਾ ਦੇਣੀਆਂ ਅੱਜ। ਸੰਦੀਪ, ਪਾਣੀ ਦੇ ਬੁੱਗੇ ਮੈਨੂੰ ਯਾਰ।
ਨਾਰਮਲ। ਮੇਰੇ ਨਾ ਦਰਦ
ਜੇ ਉਬਾਲੀ ਵਾਲਾ ਦੁੱਧ ਆ ਤਾਂ ਮੈਨੂੰ ਉਬਾਲੀ ਵਾਲਾ ਦੁੱਧ ਦੀ ਕੱਚੀ ਲੱਸੀ ਬਣਾ ਦੇ ਜੇ ਹੈਗੀ ਆ।
ਬਹਿ ਜਾ ਆਰਾਮ ਨਾਲ। ਹਾਂ, ਰੋਣ ਦਿੱਤੀ ਨਹੀਂ। ਗਰਮ ਆ ਭਾਜੀ, ਹੁਣੇ ਚੈੱਕ ਕਰਕੇ ਦੇਖਿਓ, ਗਰਮ ਠੰਡਾ ਨਹੀਂ।
ਰਹਿ- ਰਹਿਣ ਦੇ ਰਹਿ।
ਕੋਈ ਨਾ।
ਉਹ ਕੁੱਤੇ ਨਹੀਂ, ਉਹ ਗਰਮ ਠੰਡੀ ਪਤਾ ਨਹੀਂ।
ਨਾ ਨਾ, ਗਰਮ ਕਰਾ।
ਓਹੋ,
ਗਰਮ ਕਰ, ਠੰਡੇ ਗਰਮ ਕਰਾ।
ਸਬਜ਼ੀ ਇੱਕ ਨੰਬਰ ਬਣੀ ਵੀ ਆ।
ਗਰਮ ਕਰਾ।
ਨਾ ਨਾ ਨਾ, ਠੀਕ ਆ।
ਮੈਂ ਤਾਂ ਤੇਰੇ ਭਾਜੀ ਨਾਲ ਹੀ ਖਾ ਲੈਣੀ, ਮੇਰੀ ਕੌਲੀ ਨਾ ਲਾਈ। ਮੈਂ ਤੇਰੇ ਭਾਜੀ ਨਾਲ ਖਾ ਲੈਣੀ।
ਉਹ ਲੱਗ ਗਈ, ਚੱਲ ਚੱਲ।
ਲੈ ਫੇਰ ਕਿਆ ਹੋ ਗਿਆ, ਲੱਗ ਗਈ।
ਉਹਨੇ ਭਾਈ ਦੀ ਕਦਰ ਪਾਉਣੀ ਨਹੀਂ ਨਾ।
ਨਾ ਫੇਰ ਕਿਆ ਹੋ ਗਿਆ, ਮੈਂ ਤੁਹਾਡੇ ਨਾਲ ਖਾ ਲੂੰਗੀ।
ਕੋਈ ਗੱਲ ਨਹੀਂ,
ਕੋਈ ਗੱਲ ਨਹੀਂ।
ਮੈਂ ਵੀ ਆਉਣਾ ਹੀ ਆ।
ਲੈ।
ਤੂੰ ਫਿਰ ਤੂੰ ਆ ਕਹਦੇ ਵੀ ਮੈਂ ਸਰ- ਮੈਂ ਤਾਂ ਹੁਣ ਪੀ ਵੀ ਲਿਆ ਗਲਾਸ ਪੂਰਾ ਇੱਕ।
ਕੱਚੀ ਲੱਸੀ ਬਣਾਉਣੇ ਨਾਲ ਤੁਸੀਂ ਕੇ
ਮੈਂ ਹੁਣ ਪ੍ਰਸਾਦੇ ਨਾਲ ਛਕ ਲੂੰਗਾ।
ਲੱਸੀ ਪਈ ਆ।
ਹੁਣ ਤਾਂ ਹੁਣ ਕੱਚੀ ਬਣਾਤੀ, ਜੇ ਤਾਂ ਪੱਕੀ ਹੈਗੀ ਤੇ ਫਿਰ ਤਾਂ ਸਰ ਗਿਆ ਤਾਂ ਹੋਰ ਕਿਆ ਚਾਹੀਦਾ ਤਾਂ। ਤੂੰ ਕਿਆ ਫਰਿੱਜ ਦੀ ਲੱਸੀ ਲੈਣ ਲੱਗੀ?
ਲਿਆ, ਰੋਟੀਆਂ ਰੱਖ ਲਓ।
ਉਹ ਲੈ ਲੈ ਵੀਰੇ, ਉਹ ਤੇ
ਉਹ ਤਾਂ ਯਾਰ ਪ੍ਰਸਾਦਾ ਵੀ ਪਕਾਤਾ।
ਹਾਂਜੀ।
ਕਮਾਲ ਕਰਦਾ ਤੂੰ ਯਾਰ।
ਇਹਦੇ ਚ ਦੂਈ ਲੈ, ਹਾਂ ਹਾਂ ਲੈ ਲੈ।
ਬਾਈ ਮੈਂ ਸਬਜ਼ੀਆਂ ਸੁਬਜ਼ੀਆਂ ਤਾਂ ਬਣਾ ਲੈਂਦਾ, ਪ੍ਰਸਾਦਾ ਬਣਾਉਣਾ ਮੈਨੂੰ ਔਖਾ ਹੈ, ਮੈਂ ਕਹਿ ਦਵਾਂ ਮੈਂ।
ਮਾਮੀ ਜੀ, ਅੰਦਰ ਨੂੰ ਚਲੋ।
ਹਾਂ, ਪ੍ਰਸਾਦਾ ਨਹੀਂ, ਪ੍ਰਸਾਦੇ ਨਾਲ ਪ੍ਰਸਾਦਾ ਨਹੀਂ ਮੇਤੇ ਕੋਲ ਬਣਦਾ।
ਕੀ ਲੈਣਾ?
ਆ ਵੀ ਲੈ ਜੀ ਲੈ, ਮੈਂ ਡੈਡੀ ਡੈਡੀ ਨੂੰ ਡ-
ਮਿਲ ਆ ਜਾ, ਆ ਜਾ।
ਆ ਫੜ।
ਡੈਡੀ ਨੂੰ ਮਿਲਣਾ।
ਅੱਛਾ ਅੱਛਾ, ਚੱਲ ਫਿਰ ਤੂੰ ਵੀ ਮਿਲ ਲੈ, ਮੈਂ ਵੀ ਮਿਲ ਲੈਂਦਾ, ਸਾਰੇ ਸਬਸਕ੍ਰਾਈਬਰ ਵੀ ਮਿਲ ਲੈਂਦੇ ਡੈਡੀ ਨੂੰ।
ਹੈਲੋ ਡੈਡੀ।
ਆ ਤਾਂ ਮੈਨੂੰ ਮਿਲਦੀ ਬਹੁਤ ਹੋ।
ਡਾ- ਡਾਡੂ, ਉਹ ਡੱਡੂ, ਹੁਣ ਮੈਂ ਵੀ ਸ਼ਾਰਟ 'ਚ ਕਰ ਦਿੰਦਾ। ਡੱਡੂ ਫੜੀ ਡੱਡੂ
ਹੋ
ਕਾਹਾਂ ਸੇ ਤਾਂ ਆਪਾਂ ਵੀ ਜਨਾਨੀਆਂ ਵਾਂਗ ਐ ਮਿਲ ਲੈਂਦੇ ਆ।
ਬਸ ਠੀਕ ਹੈ, ਜਿਵੇਂ ਮਰਜ਼ੀ ਮਿਲਦਾ ਤੂੰ ਤਾਂ।
ਇਹ ਤਾਂ ਨਾ ਡੈਡੀ ਤਾਂ ਆਪਾਂ ਨੂੰ ਭੁੱਲ ਗਿਆ ਹੀ ਹੁਣ,
ਤੂੰ ਤਾਂ ਲੈ ਭੁੱਲ
ਹਾਂ,
ਫੋਨ ਹੀ ਨਹੀਂ ਕਰਦਾ।
ਗਿਆ।
ਲੈ ਮਾਮੀ ਨੂੰ ਮਿਲ, ਮਾਮੀ ਨੂੰ ਮਿਲ।
ਉਹ ਬਸ ਕਰ, ਜੇ ਫੋਨ ਨਹੀਂ ਕਰਨਾ ਭੁੱਲ ਗਿਆ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਸੁਣਾਓ, ਠੀਕ ਹੈ? ਸਿਹਤ ਠੀਕ ਆ?
ਬਸ ਠੀਕ ਠਾਕ ਹੈ ਜੋ ਹੈ। ਆ ਗੱਡੀਆਂ ਖੜੀਆਂ ਦੋ,
ਅੱਛਾ।
ਹਾਂ,
ਕਦੇ ਇੱਕ ਇਹਦੇ ਕਦੇ ਉੱਤੇ।
ਡੈਡੀ, ਵੈਸੇ ਤੇਰੀ ਕੁੜਮਣੀ ਹੈ ਤਾਂ ਸਿਰ ਪਲੋਸਿਆ।
ਚੱਲ ਕੋਈ ਨਹੀਂ, ਫਿਰ ਕਿਆ ਫਿਰ ਕਿਆ ਹੋ ਗਿਆ,
ਕੋਈ ਨਹੀਂ, ਕੁੜੀਆਂ ਉਹ ਮੇਰੇ ਤੋਂ ਤਾਂ ਘੱਟੇ ਆ, ਕੁੜਮਣੀ ਹੋਵੇ ਇੱਕੋ, ਇਹ ਤਾਂ ਸਭ ਇੱਕੋ ਹੀ ਹੈ।
ਕੁੜੀਆਂ ਵਰਗੀ ਉਹ। ਹਾਂ, ਨਹੀਂ ਮੈਨੂੰ ਇਹ ਦੱਸ ਡੈਡੀ, ਕਿਵੇਂ ਸਿਹਤ ਸੂਤ?
ਸਹੀ।
ਹਾਂ, ਬਾਹਰ ਵੱਜਦੀਆਂ ਛਾਲਾਂ
ਹਾਂ, ਕੱਲ ਆ
ਗੱਲਾਂ ਤੇ ਲਾਲੀ ਤਾਂ ਆਈ ਪਈ ਹੈ।
ਆਈ ਉਹ ਨਹੀਂ ਜੇ ਗੋਲੀਆਂ ਨਾਲ ਜਿਹੜੀ ਆਪਾਂ ਖਾਂਦੇ ਨਾ ਉਹਦੀਆਂ, ਉਹਦੇ ਨਾਲ ਡੈਡੀ ਦਾ ਰੰਗ ਦੇਖ ਲੈ ਕਿਹੋ ਜਿਹਾ ਹੋਇਆ ਪਿਆ ਨਾ।
ਗਈਆਂ ਗੋਲੀਆਂ। ਕਿਹੜਾ
ਸਾਫ਼ ਹੋ ਗਿਆ।
ਹਾਂ,
ਕਿਹੜਾ ਖਾਂਦੇ?
ਕਾਲੇ ਪੀਲੇ ਵਾਲੀ।
ਜੇ ਕਾਲੇ ਪੀਲੇ ਦੀਆਂ ਗੋਲੀਆਂ ਖਾਂਦਾ ਤੂੰ, ਉਹਦੇ ਨਾਲ ਤੇਰਾ ਰੰਗ ਸਾਫ਼ ਹੋ ਗਿਆ,
ਹਾਂ,
ਗਰਮ ਕੱਪੜੇ ਕੱਢ ਵੀ ਲੇਤਾ।
ਪਰ ਉਹ ਹੋਰ ਠੰਡ ਹੋ ਜਾਂਦੀ ਸਵੇਰ ਸੇ।
ਕਾਹਨੂੰ ਪਾਉਂਦਾ ਤਾਂ ਹੈ ਨਹੀਂ, ਲੜਕਦੇ ਆ। ਇੱਕ ਦਿਨ ਇੱਕ ਦਿਨ ਪਾਏ ਤੇ
ਸਲੈਕਸ।
ਹਾਂ,
ਉਦੋਂ ਹਵਾ ਬਹੁਤ ਤੇਜ਼ ਸੀ, ਉਦੋਂ ਪਜਾਮਾ ਜਿਹਾ ਪੈ ਗਿਆ।
ਅੱਛਾ ਅੱਛਾ, ਪੈਰਾਂ ਨੂੰ ਸੋਜਾ ਫੇਰ ਆਇਆ ਪਿਆ।
ਪੈਰਾਂ ਨੂੰ ਹੁੰਦੇ ਦਿਨ ਚ ਆ ਹੀ ਜਾਂਦਾ ਜਮਾਂ ਬਹਿ ਜਾਂਦਾ।
ਉੱਪਰ ਰੱਖਿਆ ਕਰ ਇਹਨਾਂ ਨੂੰ ਮਾੜਾ ਜਿਹਾ।
ਇਹਨਾਂ ਨੂੰ ਹੁਣ ਜਿਵੇਂ ਪੈਣਾ ਡੈਡੀ, ਇਹਦੇ ਪਰ ਉੱਚਾ ਰੱਖਿਆ ਕਰ ਇਹਨੂੰ।
ਆ ਹੁਣ ਘਰੇ ਆਇਆ, ਹੁਣ ਕੱਲ੍ਹ ਨੂੰ ਬਿਲਕੁਲ ਖਾਲੀ ਹੋਣਾ।
ਹਾਂ, ਥੋੜਾ ਜਿਹਾ ਪਾਣੀ ਵੱਧ ਪੀ ਲਿਆ ਕਰ ਯਾਰ।
ਕੱਲ੍ਹ ਨੂੰ
ਹਾਂ, ਕਿੱਥੇ ਪਿਆ ਦਾ ਰਿਮੋਟ?
ਪਾਣੀ ਦਾ ਬਹੁਤ
ਰਿਮੋਟ ਜਾ।
ਇਹ ਤਾਂ ਗਾਣੀ ਲਾ ਕੇ।
ਮੈਂ ਉਹੀ ਦੇਖੀ ਜਾਂਦਾ ਵੀ ਇਹ ਕਿਆ ਹੋਈ ਜਾਂਦਾ, ਸਾਲੀ ਭੂਤੇ ਆ ਗਿਆ ਕੋਈ, ਆਵਾਜ਼ ਆਵੇ ਵਧੀ ਜਾਂਦੀ ਉਹਦੀ ਐਲ ਸੀ ਡੀ ਦੀ ਉਧਰਲੀ ਸਾਈਡ।
ਚਲ ਰੋਟੀ ਠੰਡੀ ਹੁੰਦੀ ਹੈ, ਵੀਰੇ ਨੇ ਰੋਟੀ ਲਈ ਵੀ ਮੇਰੇ ਨੇ।
ਚੱਲ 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 ਚੱਲ। ਹਾਏ ਵੀਰੇ ਨੇ, ਵੀਰੇ ਨੇ ਰੋਟੀ ਆ।
ਰੋਟੀ ਬਣਾਈ ਆ, ਉਹਨੇ ਕਹਿ ਰਾਤੀ
ਹਾਂ, ਖੁਸ਼ਬੂ ਠਾਲੀਆਂ ਵੀ ਐ।
ਆ ਚੱਲੀ ਉੱਪਰ ਮਿਲ ਲਾ।
ਖਾ ਕੇ ਤਾਂ ਦੇਖਿਓ, ਬਟਰਾਂ ਜਾਂ ਪਨੀਰ
ਹਾਂ,
ਆ ਮਾਮਾ ਜੀ ਦੀ ਬੇਟੀ ਆ ਨਾ, ਵਿਆਹ ਹੈ।
ਦੀ ਸਬਜ਼ੀ। ਹਾਂ,
ਤੇ ਪੈਰੀ ਹੱਥ ਲਾ ਦੇ ਪੁੱਤ, ਕਹਾਂ ਹੋ ਕੇ ਪੈਰੀ ਹੱਥ ਲਾ।
ਆਸ਼ੀਰਵਾਦ ਲੈ ਲਾ। ਨਾ ਪੈਰੀ ਹੱਥ ਕਾਹਤੇ ਲਾਉਣੇ ਆ?
ਆਏ ਕੁੜੀ ਦਾ ਵਿਆਹ?
ਕਾਨੂੰਨ ਕੋਈ ਤੇ ਨਹੀਂ, ਇਹ ਕੁੜੀ ਦਾ ਵਿਆਹ ਹੈ ਜੀ।
ਅੱਛਾ, ਚਲੋ ਵਧੀਆ ਭਾਈ।
ਹਾਂ, ਇਹਦੇ ਫਿਰ ਇਹ- ਇਹ- ਇਹਦੇ ਕਰਕੇ ਉਰੇ ਦਾਣਾ ਪਾਣੀ ਹੁਣ ਛਕਣਾ ਸੀ, ਨਹੀਂ ਅਸੀਂ ਇੱਥੇ ਕਿੱਥੇ ਆਉਣਾ ਤਾਂ ਟਾਈਮ।
ਬਸ
ਹਾਂ,
ਦਾਣਾ
ਦਾਣਾ ਪਾਣੀ ਦੀ ਖੇਡ ਹੈ ਸਾਰੀ।
ਮਾਮੀ ਨੇ ਚੱਪਲਾਂ ਕਾਤੇ ਖੋਲੀਆਂ?
ਕਿਆ ਮੀਟਿੰਗ, ਕਿਆ ਮੀਟਿੰਗ ਚੱਲਦੀ ਤੁਹਾਡੀ ਦੋਵਾਂ ਦੀ?
ਨਿੰਬੂ ਦਾ ਅਚਾਰ ਖਾਣਾ ਦੀਦੀ ਕਹਿੰਦੇ।
ਅੱਛਾ।
ਅੱਜ ਭਾਈ ਰੋਟੀ ਖਾ ਠੰਡੀ ਹੁੰਦੀ ਹੈ।
ਚੱਲ ਚੱਲ ਚੱਲ, ਵਾਹਿਗੁਰੂ।
ਕੁਰਸੀਆਂ ਲਿਆਈ ਮਾਮੀ ਨੇ ਖੋਲ।
ਅੱਛਾ, ਪਾਣੀ ਨਾ।
ਮਾਮੀ ਨੇ ਪਤਾ ਨਹੀਂ ਕਾਹਤੇ ਖੋਲਤੀਆਂ ਬਾਹਰ। ਉਹ ਮਾਮੀ ਦਾ ਸੁਭਾਅ ਬਣਿਆ ਪਿਆ ਹੈ।
ਅੱਛਾ।
ਹਾਂ, ਉੱਥੇ ਮਾਮੀ ਨੇ ਚੱਪਲਾਂ ਖੋਲ ਕੇ ਹੀ ਵੜਦੇ ਆ ਅੰਦਰ।
ਕੁਰਸੀ ਲਿਆ ਲਓ, ਕੁਰਸੀ।
ਖੋਲੇ ਭਾਈ ਗੇਟ।
ਆ ਲਾ ਲਾ।
ਬੈਠ ਬੈਠ ਜਾ।
ਉਹ ਚੱਕੀ ਰੀਤ ਨੇ ਸਿੜਤਾ ਕੱਪ ਕੇ। ਚੱਲ ਚੱਲ।
ਆ ਡਿੰਪਲ, ਚੱਕ ਰੋਟੀ ਪੁੱਤ।
ਛਕੋ ਵੀ ਸਲਾਦ ਨਾਲ ਪ੍ਰਸ਼ਾਦਾ।
ਥੋੜੇ ਵਾਲੀ, ਥੋੜੇ ਵਾਲੀ।
ਦੇਖ, ਪਤਾ ਕਿਆ ਹੁੰਦਾ, ਦੇਖ, ਦਾਣੇ ਦਾਣੇ ਪਰ ਮੋਹਰ ਹੁੰਦੀ ਹੈ। ਕਿੱਥੇ ਤੁਸੀਂ ਉੱਥੇ ਹੋਟਲ 'ਚ ਖਾਣ ਨੂੰ ਫਿਰਦੇ ਹੁੰਦੇ ਆ। ਹੈਂ, ਇਹਨੇ ਜਿੱਦ ਕਰੀ, ਕਹਿੰਦਾ ਤੁਹਾਡੇ ਆਉਂਦੇ ਨੂੰ ਪ੍ਰਸ਼ਾਦਾ ਤਿਆਰ ਹੋਊਗਾ। ਆਹ ਪ੍ਰਸ਼ਾਦੇ ਪਰ, ਆਹ ਕਣਕ ਦੇ ਦਾਣੇ ਪਰ ਮੋਹਰ ਤੇ ਤੁਹਾਡੀ, ਖੀਰਿਆਂ ਪਰ, ਟਮਾਟਰਾਂ ਪਰ, ਆਹ ਪਿਆਜ਼ਾਂ ਪਰ।
ਸ਼ੁਭੂ, ਰੋਟੀ ਖਾ ਲਾ, ਜਾਣਾ ਨਹੀਂ।
ਵੀ ਮੇਰਾ ਤਾਂ ਇੰਨੀ ਕੁ ਸਬਜ਼ੀ ਨਾਲ ਕੁਝ ਨਹੀਂ ਬਣਨਾ ਭਾਈ ਐਵੇਂ ਤੈਨੂੰ।
ਲਿਆ ਵੀ।
ਬਈ ਸਭ ਤੋਂ ਪਹਿਲਾਂ ਰੋਟੀ ਦੇਖ ਲੈ ਬਿੰਦਰੇ ਦੀ।
ਹੈਂ, ਰੋਟੀ ਆਇਆ
ਮਾਮੀ, ਚਾਰ ਲੈ ਲਓ।
ਜਨਾਨੀਆਂ ਦੇ ਵੱਟ ਕੱਢੇ ਆ।
ਨਾ ਗੋਲ। ਹਾਂ, ਕਿਆ ਕਹਿੰਦੀ ਮਾਮੀ?
ਹਾਂ।
ਮੈਂ ਕਿਹਾ ਜਨਾਨੀਆਂ ਦੇ ਵੱਟ ਕੱਢੇ ਰੋਟੀ ਚ ਦਾ।
ਹਾਂ।
ਬਾਈ ਉਹ ਅੱਠ ਸਾਲ ਉੱਥੇ ਰੋਟੀਆਂ ਪਕਾ ਕੇ ਖਾਂਦਾ ਰਿਹਾ। ਫਿਰ ਜੇ ਅੱਠ ਸਾਲ ਚ ਨਾ ਸਿੱਖਿਆ ਕੁਛ, ਆ ਮੇਰਾ ਪੁੱਤ ਚੱਕੂ ਸਲਾਦ ਖਾਊਗਾ।
ਬੜਾ ਗਾਲ ਵਾਲਾ ਗਾਲ ਵਾਲਾ ਬੜਾ। ਮੈਂ ਤਾਂ ਬਰਗਰ ਬਣਾਉਂਗੀ ਇਹਦਾ।
ਬਰਗਰ ਬਣਾਉਂਗੀ।
ਹਾਂ,
ਉਹਨੂੰ ਦ- ਕੁਛ ਤਾਂ ਕਹਿ ਦੋ, ਕੋਈ ਤਾਂ ਸਵਾਦ ਸੂਦ ਕਹਿ ਦੋ।
ਬਹੁਤ ਸਵਾਦ ਆ।
ਮੈਂ ਤਾਂ ਆਦਾ ਬਰਗਰ ਹੀ
ਬਹੁਤ ਸਵਾਦ ਆ।
ਉਹਦਾ ਧੰਨਵਾਦ ਕਰਨਾ ਬਣਦਾ ਤੁਹਾਡਾ।
ਬਣਾਉਂਗਾ ਬੇਟਾ। ਮਿੱਠਾ
ਮੈਂ ਤਾਂ ਕਹਿਤਾ ਨਾ, ਟੈਨਸ਼ਨ ਨਾ ਲੈ ਤੂੰ।
ਹਾਂ। ਨਾ, ਮੈਂ ਟੈਨਸ਼ਨ ਤਾਂ ਮੈਂ ਕੋਈ ਨਹੀਂ ਲੈਂਦਾ। ਮੈਂ ਟੈਨਸ਼ਨ ਦੇ ਦਿੰਦਾ, ਮੈਂ ਲੈਂਦਾ ਨਹੀਂ ਟੈਨਸ਼ਨ ਕੋਈ ਵੀ।
ਹਾਂ ਹਾਂ।
ਹਾਂ।
ਬਈ ਬਹੁਤ ਬਹੁਤ ਧੰਨਵਾਦ ਆ ਮੁੰਡੇ ਦਾ,
ਹਾਂ।
ਹੂੰ।
ਜਿਹਨੇ ਆਂਦੇ ਨੂੰ ਇੰਨਾ ਲੰਗਰ ਪਾਣੀ ਤਿਆਰ ਕਰਤਾ।
ਨਹੀਂ, ਮਿਹਨਤ ਕਰੀ ਇਹਨੇ ਆ
ਹਾਂ।
ਨਹੀਂ ਹੋਰ ਜੀ ਕੋਈ ਜਨਾਨੀ ਵੀ ਹੋਵੇ, ਅਗਲੀ ਸੋਚਦੀ ਹੁਣ ਮੈਂ ਕਿੱਥੇ ਘੋਲ ਕਰੂੰਗੀ, ਰੋਟੀਆਂ
ਜਿਵੇਂ ਮਰਜ਼ੀ।
ਹਾਂ।
ਬਣਾਉਂਗੀ, ਰਾਤ ਨੂੰ ਖਿਲਾਉਂਗੀ। ਉਹਨਾਂ ਤਾਂ ਵਿਚਾਰੇ ਨੇ ਫੇਰ ਵੀ।
ਉਹ ਉੱਥੇ ਪਤਾ ਕਿਆ ਹੋਇਆ? ਮੈਂ ਉੱਥੇ ਦੁਕਾਨ ਚੋਂ ਕੱਢਿਆ ਆਪਣੇ ਪ- ਚਾਬੀ ਲੱਭਦਾ ਤਾਂ ਨਾ ਮੈਂ ਆ ਚਾਬੀ ਦੇ ਨਾਲ ਭਾਈ ਆ ਵੀ ਨਿਕਲਿਆ ਹਰਾ ਜਿਹਾ ਲਿਫਾਫਾ। ਹਾਂ, ਇਹ ਹੈਗਾ ਰੀਤ ਦੇ ਪਟਾਕਿਆਂ ਵਾਲਾ।
ਇਹ ਲੱਗਦਾ ਐ ਤਾਂ ਵੀ।
ਵੇ ਉਹ ਜਨਾਨੀ ਜਿਹੜੀ ਵਿਚਾਰੀ ਸੀ ਉਹਦੇ ਮੈਂ ਕਾਊਂਟਰ 'ਤੇ ਬੈਠੀ ਸੀ, ਉਹ ਮੇਰੇ ਮੂੰਹ ਨੂੰ ਦੇਖੇ ਵੀ ਐਡੀ ਪੱਗ ਬੰਨੀ ਵੀ ਹੈ ਐ ਵੀ ਸਰਦਾਰ ਬੰਦਾ, ਦਾੜੀ ਪ੍ਰਕਾਸ਼ ਕਰੀ ਵੀ ਹੈ, ਵੀ ਜਰਦੇ ਦੀ ਪੁੜੀ ਨਾਲੇ ਪਾਈ ਫਿਰਦਾ। ਆਹ ਨਹੀਂ ਪਤਾ ਰੀ ਇਹਦੇ ਬ- ਬੰਦੂਕ ਦੇ ਪਟਾਕੇ ਆਏ। ਉਹ ਮੇਰੇ ਮੂੰਹ ਕਿਹਨੂੰ ਦੇਖਿਆ।
ਸਬਜ਼ੀ ਹੋਰ ਲੈ ਕੇ ਆਇਆ ਭਾਜੀ
ਹਾਂ।
ਹਾਂ ਬਈ, ਸਬਜ਼ੀ ਬਹੁਤ ਸਵਾਦ ਆ ਬਿੰਦਰੇ।
ਸਬਜ਼ੀ?
ਹਾਂ।
Thank you ਵੈਸੇ।
ਪ੍ਰਸਾਦੇ ਵੀ ਤੇਰੇ ਬਹੁਤ ਗੋਲਾ, ਨਕਸ਼ਾ ਨਹੀਂ ਬਣਿਆ ਵਾ।
ਹਾਂ, ਨਹੀਂ, ਬਹੁਤ ਵਧੀਆ ਬਣਾਏ।
ਫਿਰ ਉਹ ਜਲਦੀ ਜਲਦੀ ਬਣਾਏ, ਮੈਂ ਤਾਂ ਆਉਣ ਲੱਗੇ।
ਨਾ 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 ਨਾ,
ਨਾ, ਸਵਾਦ ਆ।
ਨਾ ਨਾ, ਬਹੁਤ ਵਧੀਆ ਹੈ।
ਬਹੁਤ ਵਧੀਆ ਬਣੇ।
ਮੇਰੇ ਵੀਰੇ ਨੇ ਸੱਚੀ ਦਿਲੋਂ ਬਣਾਇਆ ਤਾਂ ਸਵਾਦ ਹੀ ਆ।
ਦੇ ਲੋ, ਉਦਾਂ ਹੀ ਸਵਾਦ ਆ, ਉਦਾਂ ਹੀ ਸਵਾਦ।
ਮੈਂ ਉਵੇਂ ਉਵੇਂ ਬਣਾਈ ਤਾਂ
ਨਹੀਂ, ਉਹ ਦਿਲ ਤੋਂ ਖੁਸ਼ ਹੋ ਕੇ ਬਣਾਇਆ।
ਹਾਂ, ਨਹੀਂ ਕੋਈ ਮਜਬੂਰੀ ਨਹੀਂ ਤੇ ਉਹਨੂੰ ਪਤਾ ਵੀ ਜੀਜੇ ਨੇ ਉੱਥੇ ਵੀ ਖਿਲਾ ਦੇਣੀ, ਪਰ ਨਹੀਂ ਇਹ ਅੜ ਗਿਆ, ਕਹਿੰਦਾ ਵੀ ਇਹ ਇੱਥੇ ਹੀ ਖਾਣੀ ਪੈਣੀ ਰੋਟੀ ਅੱਜ ਤੁਹਾਨੂੰ। ਹਾਂ।
ਦੋਨੋਂ ਇਹ।
ਲਓ ਜੀ, ਹੁਣ ਮੈਂ ਛਕ ਲਵਾਂ ਪ੍ਰਸਾਦਾ ਇੱਕ ਵਾਰ, ਮੈਨੂੰ ਸਬਜ਼ੀ ਹੋਰ ਲਿਆ ਦੀ ਯਾਰ।
ਲਾਲ ਨਹੀਂ ਲਾਉਣਾ।
ਹਾਂ ਠੀਕ।
ਪਹਿਲਾਂ ਆ ਤਾਂ ਖਾ ਲਓ।
ਬੱਚੇ
ਉਹ ਲਾ, ਮੈਂ ਤਾਂ ਇੱਕ ਰੋਟੀ ਨਾਲੇ ਖਾ ਲੈਣੀ ਆ ਤਾਂ ਮੇਰੇ ਮੈਨੂੰ ਪਤਾ ਫੇਵਰੇਟ ਡਿਸ਼ ਹੈ। ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ ਹਟ ਕੇ।
ਜੀ ਆਪਾਂ ਨੇ ਤਾਂ ਚੱਟਤੀਆਂ ਕੌਲੀਆਂ ਜੀ। ਅਜੇ ਗੋਭੀ ਦੀ ਸਬਜ਼ੀ ਆਈ ਬਾਅਦ ਚ, ਉਹ ਵੀ ਬਹੁਤ ਸਵਾਦ ਸੀ। ਕੌਲੀਆਂ ਚੱਟਤੀਆਂ ਤੇ ਆਹ,
ਤੁਹਾਨੂੰ ਪਤਾ ਜਿਹੜਾ ਮੇਰਾ ਭਰਾ ਕਿਹੜੀ ਚੀਜ਼ ਨੂੰ ਹੱਥ ਲਾ ਦੇਵੇ ਉਹ ਸਵਾਦ ਨਹੀਂ ਹੋਊਗੀ?
ਹਾਂ ਅੱਛਾ ਪੰਪ,
ਬੋਲਦੀ ਤਾਂ ਹੈ।
ਅੱਠ ਸਾਲ ਹੋ ਗਏ ਉਹਨੂੰ ਸਬਜ਼ੀ ਬਣਾਉਂਦੇ ਨੂੰ।
ਹਾਂ ਬਾਹਰ ਤੱਕ ਨਹੀਂ।
ਭਾਈ ਵੱਟ ਕੱਢੇ ਪਏ ਰੋਟੀ ਸਬਜ਼ੀ ਦੇ ਕਰ ਲ ਮੰਨਣ।
ਹਾਂ ਧੱਕੇ ਨਾਲ ਮੈਂ ਤਾਂ ਦੋ ਫਾਲਤੂ ਖਾ ਗਿਆ ਰੋਟੀਆਂ ਮੈਨੂੰ।
ਇੱਕ ਇੱਕ ਰੋਟੀ ਧੱਕੇ ਨਾਲ ਫਾਲਤੂ ਖਾਈ ਸਾਰਿਆਂ ਨੇ।
ਮਾਮੀ ਕਹਿੰਦੀ ਵੀ ਇਹ ਸਾਹਿਬ ਜੀ ਸਬਜ਼ੀ ਮੈਂ ਵੀ ਨਹੀਂ ਖਾਧੀ ਜਿਹੇ ਜੀ ਇਹ ਸਬਜ਼ੀ ਤੀ, ਆਪਾਂ
ਹਾਂ
ਪਨੀਰ ਵਾਲੀ ਬੱਲੇ ਬੱਲੇ।
ਹੋਟਲਾਂ 'ਚ ਵੀ ਨਹੀਂ ਖਾਧੀ।
ਆ ਫਿਰ ਘਰ ਦੀ ਤਾਂ ਸ਼ੈਫ ਹੈ ਯਾਰ,
ਗਰੇਵੀ ਬਣਾ ਕੇ ਬਣਾਈ ਹੈ,
ਇਹਦੇ ਵਿੱਚ ਕਿਆ ਪਾਇਆ?
ਫਿਰ ਐ ਕਹਿ
ਮਾਸਟਰ ਸ਼ੈਫ ਹੈ, ਐਵੇਂ ਥੋੜੋ ਯਾਰ।
ਗਰੇਵੀ ਬਣਾਈ ਹੈ। ਮੈਂ ਕਿਹੜਾ ਉਹ
ਸੂਪ।
ਅ ਅ
ਪਾਣੀ ਚ ਉਬਾਲਿਆ ਪਹਿਲਾਂ ਸਾਰਾ ਕੁਝ।
ਅੱਛਾ, ਇਹ ਤੇਰੀ
ਗ੍ਰੇਵੀ ਉਹ ਬਣਾਈ ਇਹਨੇ ਗਾੜੀ, ਪਾਣੀ ਵੀ ਨੀ ਲਾਇਆ, ਤਰੀ ਵੀ ਨੀ ਲਾਈ ਉਹਨੇ।
ਉਹ ਪਿੱਛੇ ਕਿੱਥੇ ਨੂੰ ਹੋ ਜੀ, ਪਿੱਛੇ ਕਿੱਥੇ ਨੂੰ ਹੋ ਜੀ, ਭਾਂਡੇ ਇਕੱਠੇ ਕਰ ਦੋ।
ਲੈ ਲੈ
ਚੱਲ ਆ ਮਾਮੀ ਆ ਖਾਏ ਬਰਫੀ ਬੁਰਫੀ ਦੇਖੋ ਕਾਹਦੀ ਹੈ।
ਚੱਪਲਾਂ ਕਿੱਥੇ ਜੀ? ਕਾਜੂ ਕਤਲੀ।
ਕਾਜੂ ਕਤਲੀ।
ਹੂੰ
ਅੱਛਾ ਇਹ ਦੂਏ ਲੋਟ ਕੱਟੀ ਵੀ ਹੈ ਨਾ ਇਹ।
ਇਹ ਕਾਜੂ ਦੇ ਹੁੰਦੀ ਆ ਬਣੀ ਹੋਈ, ਕਾਜੂ ਪੀਸ ਕੇ ਔਰ ਮਿੱਠਾ ਪਾ ਕੇ ਨਾਲ।
ਥੋੜਾ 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 ਜਿਹਾ ਪੀਸ ਦੇ ਦੇ ਕੱਟ ਕੇ ਥੋੜਾ ਜਿਹਾ ਮੈਨੂੰ ਥੋੜਾ।
ਆ ਲਓ ਮੰਮੀ ਜੀ।
ਮਾਮੀ ਤਾਂ ਮਾਮੀ ਨੇ ਪੂਰਾ ਪੀਸ ਲੈਣਾ ਹੋਵੇ।
ਲੈ
ਨਾ ਨਾ ਥੋੜਾ ਜਿਹਾ ਅੱ- ਅੱਧਾ ਕਰ, ਅੱਧਾ ਕਰ ਇਹਦੇ ਚ ਤੇ।
ਖਾ ਲਾ, ਕੋਈ ਵੀ ਨਹੀਂ ਖਾਦੀ, ਮਿੱਠਾ ਮੂੰਹ ਕਰੋ।
ਹਾਂ ਮੂੰਹ ਮਿੱਠਾ ਕਰੋ।
ਉਹਨੂੰ ਵੀ ਲੈ ਲਓ, ਲੈ ਲਿਆ।
ਮੈਂ ਕਹਿੰਦਾ ਇੱਥੇ ਹੀ ਰਹਿ ਜਾਂਦਾ, ਸਵੇਰੇ ਜਿਹੜਾ ਤੁਹਾਡਾ ਕੰਮ ਰਹਿੰਦਾ ਉਹ ਵੀ ਪੂਰਾ ਹੋ ਜਾਊਗਾ।
ਹਾਂ, ਨਿਆਣੀ ਛੋਟੀ ਜੀ।
ਹਾਂ।
ਉਹਨੂੰ ਮੈਂ ਲਿਆਉਂਦਾ ਉਹਨਾਂ ਨੂੰ। ਹਾਂ
ਲੈ ਆ। ਗੱਲਾਂ ਦੇਖ ਲਾ। ਉਹ ਤਾਂ ਆਪ ਕਹਿੰਦੀ ਜੀ ਨੀ ਲੱਗਦਾ ਸਾਡਾ।
ਹਾਂ ਉਹਨਾਂ ਤਾਂ ਕਹਿਣਾ।
ਸਾਨੂੰ ਉਹਦੇ ਫੋਟੋ ਦੇਖ ਕੇ ਵੀ ਸਾਨੂੰ ਜੀ ਲੱਗਦਾ।
ਹਾਂ
ਲੈ ਜੱਦੀ ਮੈਂ ਤਾਂ ਨਾ ਟ੍ਰੇਨ ਉਹਦੀ ਰੇਲਵੇ ਲਾਈਨ ਕੋਲ ਫੋਟੋ ਦੇਖੀ ਆ, ਐ ਹੋਇਆ ਬਈ ਕੱਲ ਕਾਲਜੇ ਨਾਲ ਲਾ ਲਾ।
ਹੋਰ ਕੀ।
ਮੈਂ ਰੇਲਵੇ ਲਾਈਨ ਕੋਲ ਦੀ ਇਹਦੀ ਜਿਹੜੀ ਆਪਣੀ ਵੀਡੀਓ ਛੱਡ ਹੋਈ ਵੀ ਤੀ, ਉਹਦੀ ਵੀਡੀਓ ਫੋਟੋ ਲਾਈ ਸੀ ਜੀ, ਤਾਂ ਕਰਕੇ ਫਿਰ ਇਹ ਉੱਥੇ ਤਾਂ ਜ਼ਿਆਦਾ ਹੀ ਭਾਵੁਕ ਹੋ ਗਈਆਂ, ਕਹਿੰਦੇ ਗੱਡੀ ਰੋਕ ਪਹਿਲਾਂ ਸਾਨੂੰ ਪਾਰੀਆਂ ਕਰ ਲੈਣ ਦਿਓ।
ਅੰਬ ਦੇ ਲੱਗਿਆ ਕਰਦੀ ਸੀ। ਮੇਰਾ ਲੱਡੂ ਜਾ।
ਹੋ ਵਾਹਿਗੁਰੂ ਸੱਚਾ ਪਾਤਸ਼ਾਹ, ਘਰ ਯਾਦ ਕਰਦੇ ਆ, ਘਰ ਘਰ ਆਪਾਂ ਨੂੰ ਯਾਦ ਕਰਦੇ ਹੋ, ਅਹ ਤਾਂ ਕਰਕੇ ਛਿੱਕਾਂ ਆ ਰਹੀਆਂ। ਕਿਆ ਕਰਦੇ ਪੁੱਤ ਤੁਸੀਂ? ਹਾਂ ਹਾਂ ਕਿਆ ਕਰਦੇ?
ਇਹ ਪਾਣੀ ਹੈ ਦੇ ਪਾਣੀ।
ਪਾਣੀ ਪੂਣੀ ਕਾਹਦੇ ਵਾਸਤੇ ਹੈ?
ਉਹ ਮੈਂ ਪੀਣਾ ਹੈ, ਮੈਨੂੰ ਲਾਟ ਹੋ ਗਈ।
ਕਿਆ ਹੋ ਗਈ ਤੈਨੂੰ? ਹਾਂ ਹੋ ਕਿਆ ਦੇ ਇਹ ਜ਼ਿਆਦਾ ਹੀ ਚੌੜ ਲੱਗ ਜਾਂਦੀ ਕਰਨ ਫਿਰ ਇਹ।
ਠੀਕ। ਸਮਝ ਗਈ ਸੀ ਮੈਂ।
ਪਰ ਪਰ
ਖੱਪ ਇਕੱਠਾ ਹੀ ਕਰ ਦੋ ਤੁਸੀਂ।
ਪਤਾ ਨਹੀਂ ਕਿਆ ਹੈ, ਗੱਡੀ ਚ ਸਿੰਮੂ ਕੋਲ ਫੜਾ ਰੱਖਿਆ।
ਹਾਂ
ਫੜ ਗਿਆ, ਫੜ ਗਿਆ।
ਹਾਂ
ਚਲੋ ਹਾਂ, ਤੇ ਉਹ ਹੁਣੀ ਕਿਆ ਲੱਗਦੀ ਮਾਮੀ ਦਾ ਸਾਨੂੰ
ਉਹ ਤੁਸੀਂ ਪੁੱਤ ਸੱਟ ਨਾ ਖਾ ਲਿਓ, ਦੋਹੇ ਜਣੀਆਂ ਇਕੱਠੀਆਂ ਹੋਈਆਂ ਪਈਆਂ, ਇੱਲਤ ਕਰਨ ਨੂੰ ਬਹੁਤ ਤੇਜ਼ ਆ ਇਹ।
ਭਾਬੀ ਉਹ ਲੱਗਦੀ ਪਈ ਹੈ।
ਭਾਬੀ ਮਾਮੀ
ਮਾਮੀ ਦਾ ਉਹ ਮੈਨੂੰ ਕਹਿੰਦੇ ਵਿਚਾਰੇ, ਭਾਬੀ ਕਹਿੰਦੀ ਹੈ।
ਆਪ ਭਾਬੀ ਕਹਦੇ ਕੋਈ ਚੱਕਰ ਨਹੀਂ, ਰਿਸਪੈਕਟ ਕਰਨੀ ਆ, ਜੋ ਮਰਜ਼ੀ ਕਹੇ ਤਾਂ ਰਿਸਪੈਕਟ ਨਾਲ ਬੁਲਾਉਣਾ ਬਸ। ਇਹਨੇ ਜਦ ਤੱਕ ਨਹੀਂ ਤਾਂ ਸੱਟ ਨਹੀਂ ਖਾਂਦੀ।
ਜਦ ਤੱਕ ਗਿਰੀਆਂ ਨਹੀਂ ਨਾ, ਦੰਦ ਜੇ ਪੱਕੇ ਨਹੀਂ ਹੋਏ, ਜਦ ਤੱਕ ਨਹੀਂ ਡਿੱਗਦੀਆਂ ਦੋਨੇ।
ਹਾਂ
ਅਸੀਂ ਤਾਂ ਖੇਲ ਲਿਆ, ਖੇਲ ਲਿਓ।
ਚਲੋ ਉਰੀ ਰਹੋ ਫਿਰ, ਅਸੀਂ ਚੱਲੇ। ਚਲੋ ਬਾਏ ਬਾਏ ਵੀ ਬਾਏ।
ਆਜਾ ਚੱਲੀ।
ਹਾਂ ਮਾਮੀ।
ਹਾਏ ਵੇ, ਕੱਪੜੇ ਵੀ ਧੋਤੇ ਆ।
ਰੌਲਾ ਪੈ ਗਿਆ ਤੁਹਾਡਾ ਹੁਣ।
ਦੀਦੀ ਕਹਿੰਦੀ ਭਾਂਡੇ ਕੁੜੀ ਚੱਕਦੀ ਐ, ਮੈਂ ਕਿਹਾ ਬਾਅਦ ਚ ਚੱਕ ਲੂੰਗੀ ਮੈਂ।
ਉਹ ਚੱਲ ਕੋਈ ਨਹੀਂ, ਕੁੜੀਆਂ ਚਿੜੀਆਂ ਦਾ ਹੀ ਕੰਮ ਹੁੰਦਾ ਹੈ। ਹੋਰ ਤੈਂ ਕਰ ਲਿਆ, ਉਹਨਾਂ ਨੇ ਕਰ ਲਿਆ, ਕੋਈ ਫਰਕ ਹੀ ਨਹੀਂ ਹੈਗਾ।
ਤਾਂ ਮੇਰੇ ਹੱਥ ਹੀ ਲੰਘਿਆ ਹੋਇਆ।
ਲੈ ਵੀ ਡੈਡੀ ਵੀ ਨਿਕਲਿਆ ਬਾਹਰ ਨੂੰ ਹੁਣ।
ਉਹ ਮੈਂ ਵੀ ਚੱਲ ਦੇਖ ਲੈਂਦਾ, ਰੌਣਕ ਮੇਲਾ ਜਿਹਾ।
ਉਰੇ ਆ ਮੰਮੀ।
ਹਾਂ, ਇਹ ਰੌਣਕ ਮੇਲਾ ਵਾਹਿਗੁਰੂ ਦੀ ਕਿਰਪਾ ਨਾਲ ਲੱਗਦਾ ਹੈ।
ਉਹ ਰੌਣਕ ਮੇਲਾ ਹੀ ਹੁੰਦਾ ਰਿਸ਼ਤੇਦਾਰਾਂ ਦਾ।
ਹਾਂ
ਹੁਣ ਅੰਦਰ ਬੈਠੇ ਵੀ ਕਿੰਨਾ ਚਿਰ ਬੈਠੇ ਰਹਾਂਗੇ?
ਹਾਂ, ਕਿਆ ਹੋ ਗਿਆ? ਦੇਖਿਓ, ਗੱਲਾਂ ਤਾਂ ਤੁਸੀਂ ਕਰ ਦਿੰਦੇ ਕੋਈ ਨਾ ਕੋਈ।
ਕੁਛ ਨਹੀਂ,
ਮੈਂ ਕਹਿੰਦਾ ਟਾਇਰ
ਤੇਰੀਆਂ ਕਰਦੀਆਂ ਤੀਆਂ।
ਅੱਛਾ,
ਟਾਇਰ ਵਿੱਕੀ ਨੇ ਵੀ ਨਵੇਂ ਪਵਾਏ ਲੱਗਦੇ ਆ।
ਵਿੱਕੀ।
ਹਾਂ ਹਾਂ, ਬੂਟ ਹਾਂ ਨਵੇਂ ਹੀ ਹੈ,
ਹਾਂ, ਡੈਡੀ ਕੱਲੇ ਪਵਾਏ ਆ।
ਹਾਂ, ਦੂਆ ਜੋੜਾ ਹੈ।
ਕੱਲੇ ਪਵਾਏ ਨੇ। ਹੂੰ,
ਸਿੰਮੂ ਰਹਿ ਗਈ ਅੰਦਰ ਨਿਕਲਿਆ।
ਪੂਰੀ ਰਹਿ ਗਈ।
ਆਹ ਖੜੀ ਹੈ ਸਿੰਮੂ।
ਚਲੋ ਜੀ ਫਿਰ ਮੇਰਾ ਹੋ ਗਿਆ, ਰੱਖਣ ਲੱਗੇ।
ਚਲੋ ਚਲੋ,
ਚਲੋ ਜੀ।
ਨਹੀਂ ਮਾਮੀ, ਮੈਂ ਨਹੀਂ ਲੈਣਾ ਇਹ।
ਮੁੱਠੀ ਬੰਦ ਬਸ ਮੁੱਠ।
ਚੰਗਾ ਵੀਰ ਜੀ, ਸਤਿ ਸ੍ਰੀ ਅਕਾਲ।
ਚੰਗਾ ਭਾਈ, ਜਿਉਂਦੇ ਰਹੋ, ਠੀਕ ਠਾਕ ਹੈ।
ਨਹੀਂ
ਨਹੀਂ ਹੁਣ
ਆ ਲੈ ਲਾ ਬਿਆਨ ਬਿਆਸ ਮੰਗਣਾ ਕਰਾ ਕੇ।
ਜਦ ਵਿਆਹ ਹੁਣ ਵਿਆਹ ਕਰਕੇ
ਉਹ ਚਟਨੀ ਪਾਈ ਤਾਂ ਖਾਸੀ ਬਣੇਗੀ,
ਲੈ ਲਾ, ਲੈ ਲਾ, ਲੈ ਲਾ, ਕੋਈ ਨਾ।
ਵਿਆਹ ਵਿਆਹ ਗਿਆ ਹੁਣ ਵਿਆਹ ਨੂੰ ਇਕੱਠਾ ਹੀ ਸਭ।
ਇੰਦਰ ਨੂੰ ਭੇਜ ਦਿਓ। ਮੈਂ ਬੜਾ ਬਾਈ ਬਣਾਉਂਦਾ ਜਦ
ਨਹੀਂ, ਵਿਆਹ ਨੂੰ ਲੱਗ ਦੂੰਗਾ ਮੰਮੀ।
ਅੱਛਾ।
ਨਹੀਂ।
ਉੱਥੇ
ਜਦ ਮਾਮੀ ਇਹਨਾਂ ਨੇ ਫੜੇ ਆ ਤਾਂ ਇਹ- ਇਹਦਾ ਵੀ ਫਰਜ਼
ਹਾਂ ਹਾਂ।
ਨਹੀਂ
ਆ।
ਹਾਂ,
ਨਹੀਂ,
ਨਹੀਂ, ਇਹਨਾਂ ਨੇ ਤਾਂ ਇਹਦੀ ਭੈਣ ਆ, ਛੋਟੀ ਆ, ਕੋਈ ਨਾ।
ਇਹ ਸੌ ਸੌ ਰੁਪਇਆ ਦੇ ਦੋ, ਬਹੁਤ ਆ।
ਲੈ ਕੋਈ ਨਾ, ਫੜ ਫੜ, ਕੋਈ ਨਾ, ਕੱਟੇ ਆ।
ਨਹੀਂ,
ਫੜ।
ਉਹ ਇੱਥੇ ਨਹੀਂ ਆਉਂਦੀ।
ਇਹ ਚੱਲ ਉਹਨੇ ਸਿੰਮੂ ਨਾਲ ਲੈ ਲਓ, ਨਹੀਂ ਸਿੰਮੂ ਨੇ ਲੈ ਲਿਆ ਅੰਦਰ, ਸਿੰਮੂ ਨੇ ਲੈ ਲਿਆ, ਲੈ ਲੈ ਬਸ ਉਹੀ ਲੈ ਲੈ,
ਲੈ।
ਆਲਾ ਪੁੱਤ,
ਸਿੰਮੂ ਨੇ ਲੈ ਲਿਆ।
ਤੁਸੀਂ ਤਾਂ ਗਾਹ ਨਹੀਂ ਪਾ ਲਿਆ, ਗਾਜਰਾਂ ਜੀ ਵੇਚ ਲਿਆ।
ਮੈਨੂੰ ਤਾਂ ਦੇ ਦੇ ਮਾਮੀ।
ਗਾਜਰਾਂ ਨਾ ਪਾਓ।
ਸੁਣ ਔਰ ਇਹ ਤਾਂ ਕਹਿੰਦੀ ਆ
ਉਹਨੇ ਅਸੀਂ ਉਹ ਰੱਖ ਲਏ, ਛੋਟੀ ਜਿਹੀ ਰੱਖ ਲਏ, ਕੋਈ ਨਹੀਂ।
ਇਹ ਨਹੀਂ ਮਾਮੀ,
ਬਸ ਹੁਣ ਆ ਜਾਓ ਤੁਸੀਂ ਵਿਆਹ ਨੂੰ, ਵਿਆਹ ਨੂੰ ਆ ਜਾਓ ਭਾਈ।
ਕਿਤੇ ਨੂੰ ਆ ਕੇ ਕਹਿੰਦੀ ਆ ਜਾਓ ਕਿਤੇ ਵਿਆਹ ਨੂੰ।
ਨਾ।
ਮਾਮੀ ਵੀ ਆਪਣੀ ਪਈ ਆ।
ਆਏ ਹਾਏ, ਸੁਰਿੰਦਰ ਮੈਨੂੰ ਨਹੀਂ, ਇਹ ਜ਼ਿਆਦਾ ਹੈ, ਜ਼ਿਆਦਾ ਹੈ, ਕੋਈ
ਇਹਨੂੰ ਫੜਾ ਦਿਓ ਤੁਸੀਂ, ਚਾਚੇ ਨੇ। ਨਹੀਂ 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 ਸੁਖਬੀਰ।
ਨਹੀਂ ਨਹੀਂ ਭੈਣ, ਦੇ ਦੇ ਭੈਣ ਨਹੀਂ ਮੇਰੀ।
ਕੋਈ ਨਹੀਂ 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 ਕੋਈ ਨਾ, ਕੋਈ ਨਾ।
ਇਹ ਨਹੀਂ, ਉਧਰ ਦੇ ਤੂੰ ਛੋਟੀ ਜਿਹੀ
ਚੱਲ ਆ
ਅਸੀਂ ਫੜੇ ਆ ਨਾ,
ਰੱਖ ਲਏ ਅਸੀਂ।
ਦੀਦੀ ਦੇ ਦੇ, ਕੋਈ ਨਾ।
ਹਾਂ,
ਡਿੰਪਲ ਨੂੰ ਦੇ ਦੇ ਇਹਨਾਂ ਨੇ।
ਅਸੀਂ ਫੜੇ ਆ। ਡਿੰਪਲ ਨੂੰ ਦੇ ਦੇ ਦਿੱਤਾ ਸਗਨ।
ਦਿੱਤੇ ਨਹੀਂ, ਲੱਤੇ ਨਹੀਂ ਡਿੰਪਲ ਨੂੰ।
ਨਹੀਂ ਨਹੀਂ ਸੁਖਬੀਰ, ਫਿਰ ਕੱਟ ਕਰ ਦੋ, ਇੰਨੇ ਹੀ ਆ।
ਇਹ ਨਹੀਂ ਬੁਗੇ, ਸਗਨ ਆ ਇਹ, ਸਗਨ ਨਹੀਂ ਮੋੜੀਦਾ।
ਸੌ ਦੇ ਦੋ ਤੁਸੀਂ, ਸੌ ਦੇ ਦੋ, ਸੌ ਕਰ ਦੋ।
ਆਏ ਕਰ, ਥੋੜੇ ਕਰ ਦੇ।
ਨਹੀਂ ਦੀਦੀ, ਅਸੀਂ ਨਹੀਂ ਦਿੰਦੇ, ਸਾਨੂੰ ਵੀ ਥੋੜੇ ਕਰ ਦੋ।
ਨਹੀਂ ਬੁਗੇ, ਸਗਨ ਨਹੀਂ ਹੁੰਦਾ।
ਨਹੀਂ ਨਹੀਂ, ਹਾਲੇ ਤੁਸੀਂ ਤਾਂ ਹੁਣ ਵਿਆਹ ਨੂੰ ਆਣਾ ਰਹੀ ਨਹੀਂ।
ਚਲ ਕੋਈ ਨਾ ਡਿੰਪਲ, ਸਗਨ ਆ
ਨਾ ਕੋਈ ਨਾ ਮਾਮੀ।
ਹੋਰ
ਬੁਗੇ।
ਉਹ ਰੱਖ ਲੈ ਪੁੱਤ, ਕੋਈ ਨਹੀਂ।
ਤਾਂ ਇਹ ਮਾਮਾ ਵੀ ਤਾਂ ਦੇ ਕੇ ਗਿਆ ਤਾਂ ਮੰਮੀ, ਕੋਈ ਨਾ।
ਫਿਰ ਕਿਆ ਫਿਰ ਕਿਆ ਫਿਰ ਕਿਆ ਹੋ ਗਿਆ, ਫਿਰ ਕਿਆ ਹੋ ਗਿਆ?
ਦੇ ਗਿਆ ਬਾਜੀ ਮਾਮਾ ਜੀ ਮੈਨੂੰ ਪੰਜ ਸੌ ਰੁਪਏ ਦੇ ਗਏ ਵੇ।
ਮਾਮਾ ਆਪਣੀ ਜਗ੍ਹਾ, ਮਾਮੀ
ਫੇਰ ਕੀ ਗਿਆ?
ਮਾਮਾ ਆਪਣੀ ਜਗ੍ਹਾ,
ਆਪਣੀ।
ਤੂੰ ਫਿਰ ਆ ਡਿੰਪਲ ਰੱਖ ਲਵੇ ਇੱਕ, ਕੋਈ ਨਾ।
ਮਾਮੀ ਆਪਣੀ ਜਗ੍ਹਾ।
ਇਹ ਕੋਈ ਨਾ ਮੰਮੀ, ਉਹ ਤਾਂ ਕੁੜੀ ਤੇ ਸਗਨ ਆ, ਸਗਨ ਕਾਤੇ ਮੋੜਦੇ ਆ?
ਸੌ ਰੁਪਇਆ ਹੈਗਾ ਰੀਤ ਨੂੰ ਵੀ ਦੇ ਦੇ।
ਹਾਂ,
ਫੜਾ ਦੇ।
ਉਹ ਤਾਂ ਵਿਚਾਰੀ ਤਾਂ ਫੜ ਕੇ ਲਿਆ, ਸੌ ਰੁਪਇਆ
ਸੰਗਲ ਨਹੀਂ ਮੋੜੀ ਦਾ।
ਹਾਂ।
ਲੈ ਲਿਆ, ਸੌ ਆਹ ਦੇਖ ਚੀਨਾ ਵੀ ਸਿੰਮੂ
ਡਰਨਾ ਹੁਣ
ਕੋਈ ਨਹੀਂ, ਸੌ ਰੁਪਏ
ਨੇ।
ਆ ਕਿਆ ਕਹਿੰਦੀ ਹੁਣ ਟਿੱਡੀ ਜੀ? ਕਹਿੰਦੀ ਮੈਂ ਵੀ ਲੈਣੇ। ਲੈ ਆ ਨਾਨੇ ਕੋਲ ਖੜ ਗਈ ਆ ਕੇ ਆਪਣੇ ਕੋਲ।
ਇਹਨੂੰ ਇਹਨੂੰ ਦੇ ਇਹਨੂੰ ਇਹਨੂੰ ਇਹ ਸੌ ਰੁਪਏ ਦੇ ਦੇ।
ਇਹ ਤਾਂ ਦਸ ਰੁਪਏ ਬਹੁਤ ਤੈਨੂੰ
ਨਹੀਂ, ਸੌ ਰੁਪਏ ਦੇ ਦੇ।
ਤੈਨੂੰ ਤੈਨੂੰ ਸੌ ਰੁਪਏ।
ਇਹ ਵੀ ਉਹਦੇ ਉਹਦੀ ਅਡਵਾਈ ਕਰਕੇ ਕਹਿੰਦੀ ਆ।
ਹਾਂ, ਦਸ ਰੁਪਏ ਦੇ ਦਾ ਹੈ।
ਡੈਡੀ ਪੰਜਾਹ ਦਾ ਨੋਟ ਦੇ ਦੇ ਬਸ, ਪੰਜਾਹ ਦਾ ਹੀ ਦੇ ਦੇ ਯਾਰ, ਕੋਈ ਨਹੀਂ, ਖੁਸ਼ ਹੋ ਕੇ ਜਿਹੜਾ।
ਆ ਲੈ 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 ਲੈ, ਫੜ ਲਈ ਆ ਲੈ ਲਾ, ਆ ਲੈ ਲਾ।
ਹੁਣ ਹੁਣ ਸੌ ਦੇ ਨੂੰ, ਹੁਣ ਸੌ ਦੇ ਨੂੰ ਹੱਥ ਪਾ ਲਿਆ।
ਨਾ ਮੈਂ ਤਾਂ ਨਹੀਂ ਅੜ ਕੇ ਲਏ, ਹੁਣ ਇਹ ਤਾਂ ਅੜ ਕੇ ਲਊਗੀ।
ਹੂੰ
ਚੱਲ ਕੋਈ
ਆਜਾ ਚੂਬੀ।
ਕੋ ਹਾਂ ਜਾਣਾ ਹੈ, ਪੈਣਾ ਨਹੀਂ।
ਦੋਤੀ ਹੈ।
ਪੈਸੇ ਢੀਕਦੀ ਆ ਉਹ ਵੀ।
ਚਲੋ ਮੈਂ
ਅੱਛਾ ਇਹ ਵੀ ਦੇਖਣਾ ਹੈ ਵੀ ਪੰਜਾਹ ਰੁਪਏ ਮੈਨੂੰ ਵੀ ਮਿਲ ਜਾਵੇ।
ਨਾ ਮੈਂ ਨਹੀਂ ਮੰਗਦੀ, ਮੈਂ ਦੇ ਕੇ ਜਾਊਂਗੀ।
ਗਿਰੀ ਤਾਂ ਆਇਓ। ਹਾਂ
ਨਾ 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 ਰਹਿਣ ਦੇ,
ਵਿਆਹ ਹੈ।
ਨਾ ਨਾ ਚਲੋ ਬੈਠੋ ਗੱਡੀ 'ਚ ਬੈਠੋ।
ਜਿੱਦਣ ਮੈਂ ਲਊਂਗੀ ਇਕੱਠੇ ਹੀ ਲਊਂਗੀ।
ਹਾਂ ਇਕੱਠੇ ਹੀ ਲੈ ਲਈ ਜਿਹੜੇ ਲੈਣੇ ਤਾਂ।
ਕਿੱਥੇ ਕਿੱਥੇ ਕਿੱਥੇ
ਚੈੱਕ ਦੇ ਦੂੰਗਾ ਕੱਟ ਕੇ ਤੈਨੂੰ ਕੰਗਾਲ ਬੈਂਕ ਦਾ ਨਾ ਵੀ।
ਕੰਗਾਲ ਵਿੱਚ ਕਰਾ ਆ
ਉਹ ਹੈਂ।
ਉਹ ਵਾਧੂ ਪਏ ਆ, ਵਾਧੂ ਪਏ।
ਦੇ ਕੇ।
ਅੱਜ ਤੱਕ ਕਰਿਆ ਮੈਂ।
ਚੈੱਕ ਬੁੱਕਾਂ ਪਈਆ, ਖਾਤਿਆਂ 'ਚ ਪੈਸੇ ਹੈ ਨਹੀਂ, ਕੱਟ ਦਾਂਗੇ।
ਬਹੁਤ।
ਫੜੇ ਆ ਦੂਈ ਵਾਰੀ, ਕੋਈ ਨਾ ਭਰ ਲਓ।
ਕਿਆ ਹੋ ਗਿਆ?
ਸੰਦੀਪ ਨੂੰ ਚੈੱਕ ਬੁੱਕ ਦੇ ਦੀ, ਉਹ ਜਿਹੜੀ ਪਈਆਂ।
ਨਾ ਮਾਮੀ ਰੱਖ ਲਓ, ਹੋ ਗਿਆ ਸਗਨ ਨਹੀਂ ਮੋੜੀ ਦਾ ਹੁੰਦਾ।
ਹਜੇ ਸਮਝੌਤਾ ਹੋਇਆ ਨਹੀਂ ਤੁਹਾਡਾ? ਹੋ ਗਿਆ। ਹਾਂ
ਮੈਂ ਤਾਂ ਆਪ ਉਹੀ ਕਹਿੰਦੀ ਸਗਨ ਕੱਢ
ਇਹ ਤੇਰੀ
ਮਾਮੀ ਉੱਧਰ ਨੂੰ ਹੋ ਜਾ,
ਚਲ
ਜੁੱਤੀ ਰੱਖਦਾ।
ਉੱਧਰ ਨੂੰ ਹੋ ਜਾ ਫਿਰ। ਮਾਮੀ ਨੇ ਸ਼ੀਸ਼ੇ ਕੋਲ ਬਹਿਣਾ ਯਾਰ।
ਹੁਣ ਤਾਂ ਠੀਕ ਹੈ ਤੁਸੀਂ?
ਨਹੀਂ, ਜ਼ਿਆਦਾ ਹਵਾ ਲੱਗਦੀ ਰਹੇ
ਨਹੀਂ
ਆ ਜਾਓ ਫਿਰ, ਆ
ਤਾਂ ਠੀਕ
ਹਾਂ
ਜਾਓ।
ਰਹਿੰਦੀ ਮੈਂ।
ਨਾ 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 ਠੀਕ ਹੈ।
ਐ ਤਾਂ ਠੀਕ ਰਹਿੰਦੀ, ਹਵਾ ਜੀ ਲੱਗਦੀ ਰਹੇ ਫਿਰ ਵਧੀਆ ਹੁੰਮ ਦੇ ਦੇ।
ਕਿੱਥੇ ਰੱਖਤੇ ਨਾ ਨਾਨੀ ਵਾਲੇ?
ਓਹੋ ਅਖਬਾਰ ਰੱਖਣ ਵਾਲਾ ਤਜਰਬਾ ਕਰੇ ਨਹੀਂ ਹੋਇਆ।
ਉਹ ਤਾਂ ਕਰਿਆ ਨਹੀਂ ਅਸੀਂ, ਚੱਲ।
ਅਖਬਾਰ ਹੁਣ ਇੱਥੇ ਹੋਣਾ ਨਹੀਂ, ਮੈਂ ਰੱਖ ਕਰ ਲੈਣਾ ਤਾਂ।
ਬਸ ਬਸ ਠੀਕ ਹੈ।
ਹੁਣ ਤਾਂ ਪਹੁੰਚ ਜਾਣਾ ਘਰ ਅਸੀਂ, ਹੁਣ ਤੱਕ ਹਨੇਰੇ 'ਚ ਪਤਾ ਹੀ ਨਹੀਂ ਲੱਗਣਾ ਗੱਡੀ ਕਿੱਧਰ ਘੁੰਮ।
ਚਲੋ ਠੀਕ ਹੈ ਪਿੰਦਰੇ, ਠੀਕ ਹੈ ਫਿਰ।
ਠੀਕ ਹੈ ਜੀ, ਆਇਓ ਵਿਆਹ ਨੂੰ। ਹਾਂਜੀ।
ਪਹਿਲਾਂ ਹੀ ਆਉਣਾ ਪਿੰਦਰ ਨੇ ਤਾਂ ਪਹਿਲਾਂ ਆ ਜਾਣਾ।
ਹੋਰ ਕੰਮ ਕਰਨਾ ਭਾਈ।
ਹਾਂ ਕੰਮ ਕਾਰ ਕਰਾਉਣਾ ਆਊਗਾ।
ਨਾ ਦੋਨੇ ਆਉਣਗੇ, ਸੁਰਿੰਦਰ ਵੀ ਆਊਗੀ।
ਸਰਿੰਦਰ ਨੇ ਆਪਣੀ ਗਾਂ ਨਹੀਂ ਦੇਖਣੀ, ਡੈਡੀ ਨੇ ਵੀ ਦੇਖਣਾ।
ਦੋਨੋਂ ਡੈਡੀ ਦੋ ਦਿਨ ਹੋਰ ਕਿਤੇ।
ਡੈਡੀ ਨੂੰ ਲੈ ਜੂੰਗੇ ਯਾਰ ਆਪਾਂ, ਮੈਂ ਸੋਚਦਾ।
ਡੈਡੀ ਨੂੰ ਵੀ ਲੈ ਜਿਓ ਨਾਲੇ, ਹੋਰ ਕਿਆ।
ਹਾਂ ਡੈਡੀ ਨੂੰ ਪਹਿਲਾਂ ਹੀ ਲੈ ਜੂੰਗੇ।
ਇਹ ਨਹੀਂ ਐ ਕਰਿਆ ਕਰਨਾ, ਗਾय ਚੋਈ ਯਾਰ ਲੰਘ ਲੈ ਉਧਰ ਨੂੰ।
ਗਾਂ ਚੋਂ ਹੀ ਦੁੱਧ ਲਿਆਏ ਮਾਲਾ ਨੂੰ, ਡੈਡੀ ਨੇ ਪਾਇਆ।
ਉਹ ਡ- ਡੈਡੀ ਤਾਂ ਪਹਿਲਾਂ ਹੀ ਲੈ ਜਾਣਾ, ਡੈਡੀ ਤਾਂ ਆਉਣਾ ਹੀ ਨਹੀਂ।
ਹਾਂ ਸਾਦਰ ਆਦਿ ਕਰਨਾ ਤੇ ਗਾਂ ਚੋਲੀ ਆਪਣੀ ਦਸਤਾ ਜਦੇ ਤੁਹਾਨੂੰ ਲੈ ਜੀ ਕਰਨਾ ਕਿ ਨਾਲੇ ਦੁੱਧ ਲੈ ਜੀ ਕਰਨਾ। ਚੱਲੀਏ ਮੈਂ, ਬੈਠ ਬੈਠ ਸੰਦੀਪ ਬੈਠ ਚੱਲ।
ਮੈਂ ਭਾਈ ਮੈਂ ਸੋਮਵਾਰ ਨੂੰ ਆਉਂਗਾ।
ਆ ਜੀ welcome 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 welcome.
motorcycle
ਸੋਮਵਾਰ ਨੂੰ ਦੇਖ ਕੇ ਗੱਲ ਕਰਕੇ ਆਈ,
ਮੋਟਰਸਾਈਕਲ ਕਿਉਂ?
ਹੂੰ
ਪ੍ਰੋਗਰਾਮ ਥੋੜਾ ਕਿਸੇ।
ਸ਼ਾਇਦ ਇਹ ਘਰ ਹੋਈਏ ਜੇ
ਹੁਣ ਕਿਉਂ ਪ੍ਰੋਗਰਾਮ ਹੁਣ ਨੱਠ ਭੱਜ ਪਹੁੰਚ ਗਏ ਘਰ।
ਆ ਵੀ ਆਪਣੇ ਪਤਾ ਕਿਆ ਕਹਿੰਦਾ, ਅਹ ਸ਼ੁਭ ਵੀ ਲੱਗੀ ਗੱਲ, ਹਾਏ ਮੇਰਾ ਪੂੰਗਾ, ਹਾਏ ਮੇਰੇ ਪੂੰਗਾ। ਆ ਵੀ ਕਹਿੰਦਾ ਉਹ ਖਰਚਾ ਮੈਨੂੰ ਦੁੱਧ ਪਿਲਾ ਲੈਣ ਦੋ। ਮੈਨੂੰ ਸਮਝ ਨਹੀਂ ਆਈ, ਮਤਲਬ ਅੰਦਰ ਇਹਦੇ ਵੀ ਫੀਲਿੰਗ ਜਾਗਦੀ ਸੀ।
ਉਹ ਮੈਂ ਸਕਰੀਨ ਸ਼ਾਟ ਲੱਤਾ ਤਾਂ ਮੈਂ ਫੋਟੋ ਬਣਾ ਰਿਹਾ ਤਾ ਵੀਡੀਓ ਦੀ।
ਖੜ ਜਾ, ਮੈਨੂੰ ਦੁੱਧ ਪਿਲਾ ਲੈਣ ਦੋ।
ਇਹ ਜਾਨ ਸਾਡੀ ਛੱਡਦੀ ਤੀ ਅਸੀਂ ਅਸੀਂ ਤਾਂ ਅੱਜ ਮਾਲੇ ਜਾਈਏ ਤੇਰੇ ਬਿਨਾ।
ਰੋ ਰੋ ਕੇ ਦਿਖਾ, ਛੱਡ ਕੇ
ਇਹ ਪਤਾ
ਇਹ ਦੋ ਪਾਸੇ ਨੂੰ ਘੁਮਾਇਆ ਦਾ ਮੂੰਹ ਦੇਖਣਾ ਇਹਦਾ
ਗਈਆਂ ਨਾਨੀਆਂ।
ਸੁਣਦੇ ਨਹੀਂ ਇਹ ਜਸਮੀਨ, ਅਸੀਂ ਤਾਂ ਦੋ ਤਿੰਨ ਦੋ ਵਜੇ ਤੇ ਜਾ ਕੇ ਬਾਅਦ ਚ ਬਰਾਗ ਜੰਨੇ ਆ।
ਮੈਂ।
ਜਿੱਦਣ ਇਹਨੇ ਉੱਥੇ ਚਲੇ ਜਾਣਾ ਸਾਡਾ ਕਿਆ ਬਣੂਗਾ, ਇਹ ਸਾਡਾ ਕਿਆ ਬਣੂਗਾ।
ਆ ਪਜਾਮੇ ਠੀਕ ਕਰ।
ਵੀਡੀਓ ਕਾਲ ਤਾਂ ਕਰਕੇ ਦੇਖ ਹੀ ਸਕਦੇ ਹੋ, ਹੁਣ ਤਾਂ ਤੁਸੀਂ ਫਸੇ ਵੇ ਤੇ।
ਇਹ ਨਹੀਂ, ਇਹ ਵੀਡੀਓ ਕਾਲ ਤੇ ਨੀ ਜਿਹੜਾ ਪਿਆਰ ਆਉਂਦਾ, ਜੱਫੀ ਪਾ ਕੇ ਹੀ ਆਉਂਦਾ।
ਓਏ ਹਾਗੁਨ
ਹੁਣ ਦੇਖੀ ਨੀਂਦ ਨਾ ਪਾਪਾ ਕਦੇ ਸੁਣਾਉਂਦੇ ਸੌਂਦੀ ਨਹੀਂ ਤੀ।
ਹਾਂ।
ਇਹ ਨਹੀਂ, ਨਾਨੀ ਆ ਗਈ ਨੂੰ ਕੁੱਕੀ ਜਦੇ ਆ ਜਾਂਦੀ ਆ।
ਹੂੰ ਹਾਏ
ਬਾਬਾ ਕਿੱਥੇ ਆ?
ਪੱਪੂ ਪੈ ਗਏ ਉੱਪਰ।
ਅਹ ਵਿੱਕੀ ਨੇ ਆ ਕੇ ਜੀ ਸਾਡੇ ਨੇ ਮੱਕੀ ਦੀਆਂ ਦੋ ਰੋਟੀਆਂ ਵੇੜਤੀਆਂ।
ਏ ਇੱਕੇ ਖਾਧੀ ਆ।
ਤੀ ਤਿੰਨ ਕੁ ਵਜੇ ਤਿਆਰ ਰਹੂਗੀ।
ਤੁਸੀਂ ਰੋਟੀ ਖਾਏ?
ਹੋਰ ਮਾਮੇ ਨੇ ਸਬਜ਼ੀ ਬਣਾਈ ਹੋਈ ਇੰਨੀ ਵਧੀਆ ਗੋਭੀ ਦੀ
ਹਾਂ, ਮਾਮੇ ਨੇ ਦਿੱਤੀ।
ਹੂੰ
ਔਰ ਉਹ ਮਟਰ ਪਨੀਰ।
ਨਾ ਮੇਰੀ ਧੀ ਦੇ ਪਾਣੀ ਨਾ ਲਿਆ, ਇਹਨੂੰ ਵੀ ਖਵਾ ਲਿਆਉਣੀ ਮਾਮੇ ਦੇ ਹੱਥ।
ਕੋਈ ਨਾ, ਕੋਈ ਨਾ,
ਨਾ ਕੋਈ ਨਾ।
ਇਹ ਮੇਰੀ ਜਾਨ ਸੱਚੀ, ਮੇਰਾ ਨੀ ਜੀ ਲੱਗਣਾ, ਇਹਨੂੰ ਮੈਂ ਨਹੀਂ ਭੇਜਣਾ ਭਾਈ ਸਕੂਲ।
ਤਿੰਨ ਤਰੀਕ ਨੂੰ ਚੱਲੀ
ਮੈਂ ਤਾਂ ਆਪ ਨਹੀਂ ਭੇਜਣਾ।
ਮੇਰਾ ਤਾਂ ਨਾ ਸੱਚੀ ਸੱਚੀ ਮੇਰਾ ਜਿਹੜਾ ਮੇਰਾ ਪਤਾ ਇਹ ਮੈਨੂੰ ਪਤਾ, ਤੈਨੂੰ ਪਤਾ ਮੇਰਾ ਰੋਣਾ ਨਿਕਲਣ ਲੱਗ ਗਿਆ ਤਾਂ
ਹੁਣ ਤਾਂ ਤਿੰਨ ਤਰੀਕ ਨੂੰ ਚੱਲੀ, ਇਹਦੀ ਦਾਦੀ ਬੁਲਾਉਂਦੀ ਆ, ਇਹਦਾ ਬਾਪੂ ਬੁਲਾਉਂਦਾ। ਇਹ
ਜਦ
ਕੋਈ ਨਾ।
ਫੇਰ ਜ਼ਿਆਦਾ ਦੇਰ ਨਹੀਂ ਰੱਖਣਾ, ਰਵਿੰਦਰ ਨੂੰ ਕਹਿਣਾ ਇੱਕ ਨੂੰ ਇਹ ਆ ਜਾ, ਫੇਰ ਮਾਸੀ ਨੇ ਹੋਰ ਔਖਾ ਹੋਈ ਜਾਣਾ ਦਿਨ ਪ ਦਿਨ।
ਇਹਨੇ ਉੱਥੇ ਜਾਣਾ। ਤੂੰ ਸਾਡੇ ਮਗਰ ਤੋਂ ਚਲੇ ਜਾਉਂਗੀ ਹੈ।
ਬਈ ਮੈਂ ਤਾਂ ਕਹਿੰਦੀ ਖੁਸ਼ੀ ਖੁਸ਼ੀ ਕੋਈ ਨਾ ਆਪਣੇ ਘਰ ਆ ਜਾਵੇ, ਉਹਨਾਂ ਨੂੰ ਵੀ ਹੈ ਨਾ ਹੈਗਾ
ਹਾਂ
ਫਿਰ ਨਾ ਫਿਰ ਮੈਨੂੰ ਫੂਲ ਕਮਾ ਕੇ ਲਿਆਇਆ ਕਰੋ।
ਬਈ ਦਾਦਾ ਦਾਦੀ ਦੀ ਵੀ ਹੈਗੀ ਆ ਇਹ, ਨਾਨਾ ਨਾਨੀ ਦੀ ਵੀ ਹੈਗੀ ਆ ਇਹ।
ਕਿਉਂ ਮੈਨੂੰ ਫੂਲ,
ਸਕੂਟਰੀ ਸਿਖਾ ਦਿੰਦੇ ਆ।
ਸਰ
ਫਿਰ ਮੈਨੂੰ ਭਾਈ ਫੂਲ ਲੈ ਕੇ ਜਾਇਆ ਕਰੋ ਜਾਂ ਮੇਰਾ ਜੀ ਕਰਿਆ ਕਰੂਗਾ।
ਜੇ ਤੂੰ ਕਹੇ ਤਾਂ ਛੱਡਣਾ ਇਹ ਫੂਲ।
ਮੈਂ ਰਹਿ ਨਹੀਂ ਸਕਦੀ ਉੱਥੇ।
ਕੁੜਮ ਕੋਲ ਹੀ ਛੱਡਿਆ ਵਾ ਨੂੰ।
ਡਾਕਟਰ ਠੀਕ ਹੈ ਤਾਂ ਬੈਠ ਕੇ ਉਹਦਾ ਆਪਣਾ ਬਣ।
ਲੈ ਮਾਮੀ।
ਸਿਰੇ ਲਾਤਾ ਮਾਮੀ ਨੇ ਗਾੜੀਆਂ ਲਾ ਦੀ ਸਿਰੇ।
ਹੋਰ।
ਹਾਂ
ਮਾਮੀ, ਮੈਂ ਨਹੀਂ ਜਾਣਾ, ਮੇਰਾ ਘਰ ਵਾਲਾ ਠੀਕ ਹੈ।
ਹਾਂ। ਨਾ ਨਾ ਕੋਈ ਨਹੀਂ।
ਚੱਲ ਕੋਈ ਨੀ, ਜਾਣਾ ਤਾਂ ਇੱਕ ਨਾ ਇੱਕ ਦਿਨ ਜਾਣਾ ਹੀ ਆ ਮਾਸੀ। ਜੇ ਤੂੰ ਪੰਜ ਨੂੰ ਨਹੀਂ ਭੇਜਦੀ, ਦਸ ਨੂੰ ਭੇਜੂਗੀ, ਦਸ ਨੂੰ ਨਹੀਂ ਪੰਦਰਾਂ ਨੂੰ, ਜਾਣਾ ਤਾਂ ਪੈਣਾ ਹੀ ਆ।
ਹੂੰ
ਹੂੰ।
ਹੂੰ
ਇਹ ਭਾਈ ਕੁੜੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ।
ਬਸ
ਤੂੰ ਤਾਂ ਚੁੱਪੂ ਲੈ ਜਾ, ਇਹਨੂੰ ਛੱਡ ਜਾ।
ਹੂੰ
ਹਾਂ ਠੀਕ ਆ, ਦੋਹੇ ਲੈ ਕੇ ਜਾਣੀ ਆ, ਪਰ ਮੈਂ ਦੋਹੇ ਲੈ ਕੇ ਜਾਣੀ ਆ।
ਐਕਸਚੇਂਜ ਕਰ ਲੈਂਦੇ ਆ।
ਚੁੱਪੂ ਨੇ ਕਹੀ ਨੂੰ ਨਹੀਂ ਛੱਡਣਾ।
ਹੂੰ
ਤਾਂ ਹੀ ਤਾਂ ਮੈਂ ਕਿਹਾ ਦੋਹੇ ਲੈ ਕੇ ਜਾਣੀ ਆ ਅੰਬ ਮੇਰੀ।
ਨਾ, ਐਕਸਚੇਂਜ ਕਰ ਲੈਂਦੇ ਆ।
ਨਾ।
ਐਕਸਚੇਂਜ ਹੁੰਦਾ।
ਐਕਸਚੇਂਜ ਕਰ ਲੈਂਦੇ ਆ।
ਹਾਂ
ਉਹਨੂੰ ਤਾਂ ਤਿਆਰ ਕਰਕੇ ਸਕੂਲੇ ਭੇਜਣਾ ਜਾਂ ਪੜਾਉਣਾ।
ਕਹਤੇ ਇਹ ਵੀ ਮੈਨੂੰ ਜ਼ਰੂਰੀ ਹੈ।
ਹੁਣ ਜਿਹੜੇ ਲਿਫਾਫੇ ਲਫੂਫੇ 'ਚ ਇੱਕਣਾ ਨਹੀਂ ਰੁਲਣੇ ਚਾਹੀਦੇ, ਤੁਹਾਡੇ ਕਿਸੇ ਟਿਕਾਣੇ ਜਾਣੇ ਚਾਹੀਦੇ ਸਾਰੇ।
ਦੇਖਦੇ ਮੈਂ ਕਬੜ ਖੋਲਦੇ
ਅਸੀਂ ਆਖਿਆ ਰਜਾ
ਹਾਂ
ਆ ਅਲਮਾਰੀਆਂ ਦਾ ਕਿਤੇ।
ਰੱਖੀ।
ਹਾਂ, ਜਿਹੜੇ ਮਰਜ਼ੀ ਖੋਲੋ, ਚਾਹੇ ਕੋਈ ਬੈੱਡ ਵਿਹਲਾ ਕਰੋ, ਚਾਹੇ ਅਲਮਾਰੀ ਵਿਹਲੀ ਕਰੋ, ਤੇ ਸਮਾਨ ਸਾਰਾ ਕਵਰ ਕਰੋ। ਚਲੋ
ਤੇ ਕੱਲ ਨੂੰ ਦੇ ਦੋ ਮੈਨੂੰ ਸੂਟ ਜਿਹੜੇ ਸਿਉਣ ਨੂੰ ਭਾਬੀ ਨੂੰ ਪਹੁੰਚਾਈਏ ਦੱਸੀਏ ਇਹਨੂੰ ਲਾਈਨਿੰਗਾਂ ਲੂਨਿੰਗਾਂ ਲੈ ਕੇ ਆਏ ਆ ਕੁਛ।
ਹਾਂ
ਠੀਕ ਹੈ, ਠੀਕ।
ਚਲੋ ਠੀਕ ਹੈ ਜੀ, ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਮਿਲਦੇ ਕਿਸੇ ਅਗਲੇ ਬਲੌਗ 'ਚ।